ਇਹ 7 74 ਨੂੰ ਮੁਕੱਦਮਾ ਰਜਿਸਟਰਡ ਹੋਇਆ ਸੀ ਸਾਡੇ ਕੋਲ ਮੋਡੀਫਾਈ ਜੀਪਾਂ ਬਾਰੇ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਕੁਝ ਬੰਦੇ ਮੋਡੀਫਾਈ ਜੀਪਾਂ ਬਣਾਉਂਦੇ ਡੱਬਾ ਦੇ ਵਿੱਚ ਤੇ ਥੋੜੇ-ਥੋੜੇ ਲੋਕਾਂ ਨੂੰ ਠੱਗਦੇ ਨੇ ਉਹਦੇ ਵਿੱਚ ਅਸੀਂ ਇੱਕ ਮੌਕੇ ਤੇ ਜਿੱਥੋਂ ਬਰਾਮਦਗੀ ਹੋਈ ਸੀ ਸਾਡੇ ਤੋਂ ਮੁੱਖ ਤੌਰ ਤੇ ਰੌਂਡ ਅਪ ਕਰਿੰਦਾ ਸੀ ਨਰੇਸ਼ ਕੁਮਾਰ ਤੇ ਦੂਸਰੇ ਬੰਦੇ ਇਕਿੰਦਰਜੀਤ ਤੇ ਇੱਕ ਨਵੀਨ ਕੁਮਾਰ ਹੈਗਾ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਸੀ ਆਰਟੀਓ ਦਫ਼ਤਰ ਦੇ ਵਿੱਚ ਰਜੀਵ ਟੰਡ ਜਿਹੜੇ ਜੇ ਇੱਕ ਲੜਕਾ ਨਾ ਜੂਨੀਅਰ ਸਾਹਿਬ ਹੈ ਉਹਨੋਂ ਸੇ ਰੈਸਟ ਕੀਤਾ ਉਹਦੇ ਵਿੱਚ ਜਿਹੜੀਆਂ ਗੱਡੀਆਂ ਸੀਗੀਆਂ ਉਹ ਮੋਡੀਫਾਈ ਗੱਡੀਆਂ ਜਿਹੜੀਆਂ ਉੱਥੋਂ ਗੁਜਰਾਤ ਦੇ ਵਿੱਚੋਂ ਐਨਓਸੀ ਕੱਟੀਆਂ ਸੀ ਉਹ ਗੱਡੀਆਂ ਫਿਜ਼ੀਕਲੀ ਆਉਣੀਆਂ ਬਣੀਆਂ ਸੀ ਇੱਥੇ ਬਟ ਫਿਜ਼ੀਕਲੀ ਇੱਥੇ ਆਈਆਂ ਨਹੀਂ ਹੈਗੀਆਂ ਉਹਨਾਂ ਨੇ ਫੋਟੋਗ੍ਰਾਫਸ ਦੇ ਆਧਾਰ 'ਤੇ ਦਿੱਤੀ ਉਹ ਗੱਡੀਆਂ ਨਹੀਂ ਜਿਹੜੇ 70 ਨੰਬਰ ਪਲੇਟਾਂ 'ਚ ਚੜਾ ਕੇ ਉਹਨਾਂ ਦੀ ਕੋਈ ਆਰਸੀ ਵਗੈਰਾ ਦੀ ਕੋਈ ਉਹਦੇ ਵਿੱਚ ਮਤਲਬ ਉਹਦੀ 70 ਦੀ ਕੋਈ ਟ੍ਰੇਸਿੰਗ ਨਹੀਂ ਹੋਈ ਕੁਝ ਨਹੀਂ ਹੋਇਆ ਹੈਗਾ ਫਿਜ਼ੀਕਲੀ ਉਹ ਗੱਡੀਆਂ ਇੱਥੇ ਆਈਆਂ ਹੀ ਨਹੀਂ ਹੈਗੀਆਂ ਉਹ ਮੋਡੀਫਾਈਡ ਗੱਡੀਆਂ ਜਿਹੜੀਆਂ ਸੀਗੀਆਂ ਉਹਨਾਂ ਦੇ ਉੱਤੇ ਨੰਬਰ ਪਲੇਟਾਂ ਲਗਾ ਕੇ ਉਹ ਫੋਟੋਆਂ ਖਿੱਚ ਕੇ ਉਹਨਾਂ ਗੱਡੀਆਂ ਦੇ ਜਿੱਥੇ ਖੜੀਆਂ ਸੀਗੀਆਂ ਉੱਥੇ ਉਹ ਭੇਜਤੀਆਂ ਨਾਲ ਇਹਨਾਂ ਫਰੀਦਕੋਟ ਵਾਸਤੇ ਕੱਟਤੀਆਂ ਸੀ ਉਹਨਾਂ ਦੇ ਵੀ ਨੰਬਰ ਪਲੇਟ ਉੱਥੇ ਜਾਰੀ ਹੋ ਗਏ ਉਸ ਤੋਂ ਬਾਅਦ ਜਿਹੜਾ ਗੁਰਲਾਬ ਸਿੰਘ ਫਰੀਦਕੋਟ ਨੰਬਰ ਪਲੇਟਾਂ ਜਾਰੀ ਕਰਦਾ ਹੈ ਉਹਨੇ ਨੰਬਰ ਪਲੇਟਾਂ ਵੀ ਜਾਰੀ ਕੀਤੀ ਨੰਬਰ ਪਲੇਟਾਂ ਦੇ ਵਿੱਚ ਚੈੱਕ ਕਰਨ ਉਪਰੰਤ ਅਸੀਂ ਉਹਨਾਂ ਨੂੰ ਗੁਰਲਾਬ ਸਿੰਘ ਦੀ ਕੋਈ ਉਹ ਜਿਹੜੀ ਐਪ ਹੁੰਦੀ ਹੈ ਵੀ ਆਪਦੇ ਰਾਹੀਂ ਉਹ ਗੱਡੀ ਦੀ ਫੋਟੋ ਫੋਟੋਗ੍ਰਾਫ ਕਰਤੀ ਜਾਂਦੀ ਹੈ ਮੌਕੇ ਦੇ ਉੱਤੇ ਖੜਾ ਕੇ ਪਰ ਉਹਨੇ ਫੋਟੋਆਂ ਦਿੱਤੇ ਫੋਟੋਆਂ ਵਿੱਚ ਕੇ ਐਪ ਦੇ ਵਿੱਚ ਚੜਾ ਕੇ ਉਹਨਾਂ ਗੱਡੀਆਂ ਨੂੰ ਨੰਬਰ ਪਲੇਟਸ ਜਾਰੀ ਕਰਤੀਆਂ ਸੀ ਤੇ ਨੰਬਰ ਪਲੇਟਾਂ ਲਾਉਣ ਵਾਸਤੇ ਫਿਜ਼ੀਕਲੀ ਗੱਡੀ ਉੱਥੇ ਪ੍ਰੈਜ਼ੈਂਟ ਹੋਣੀ ਚਾਹੀਦੀ ਉਹ ਉੱਥੇ ਪ੍ਰੈਜ਼ੈਂਟ ਨਹੀਂ ਸੀਗੀ ਗੱਡੀਆਂ ਉਹ ਕਿਸੇ ਮਾਰਕੀਟ ਦੇ ਵਿੱਚ ਡੱਬਾ ਲਈ ਖੜੀਆਂ ਸੀਗੀਆਂ ਪਰ ਉਹਨਾਂ ਨੇ ਉੱਥੇ ਜਾ ਕੇ ਉਥੋਂ ਨੰਬਰ ਪਲੇਟਾਂ ਜਾਰੀ ਕਰਕੇ ਜਾਲੀ ਇੱਕ ਪੰਜਾਬ ਦੀ ਗੱਡੀ ਦਾ ਨੰਬਰ ਦੁਬਾਰੇ ਜਾਰੀ ਕੀਤਾਗਾ ਬਾਕੀ ਹਰ ਹਿਮਾਚਲ ਪ੍ਰਦੇਸ਼ ਦੀਆਂ ਗੱਡੀਆਂ ਸੀਗੀਆਂ ਕੁਝ ਉਹਨਾਂ ਉਹਨਾਂ ਦੇ ਚੱਸੀ ਨੰਬਰ ਨੂੰ ਬਟ ਉਹਨਾਂ ਦੇ ਜਿਹੜੇ ਗੁਜਰਾਤ ਤੋਂ ਐਨਸੀ ਜਾਰੀ ਟੋਟਲੀ ਫੇਕ ਜਿਹੜਾ ਸਿਸਟਮ ਸੀਗਾ ਇਹਦੇ ਤੋਂ ਬਣਿਆ ਹੋਇਆ ਇਹਦੇ ਵਿੱਚ ਹੁਣ ਅਸੀਂ ਇਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ ਅੱਜ ਅਸੀਂ ਇਹਨਾਂ ਨੂੰ ਪੇਸ਼ ਕਰਨਾ ਅਦਾਲਤ ਦੇ ਵਿੱਚ ਦੋਨੋਂ ਨੂੰ ਵਾਰਸ਼ਟ ਕੀਤਾ ਨਾਮਜ਼ਦ ਕੀਤਾ ਸੀਗਾ ਸਾਨੂੰ ਹੈਡ ਆਫਸ ਤੋਂ ਪਰਵਾਨਗੀ ਮਿਲੀ ਹੈ ਅਸੀਂ ਇਹਨਾਂ ਦਾ ਨਾਮਜ਼ਦ ਕੀਤਾ ਹੈਗਾ ਇਹ ਸਾਰਾ ਜਿਹੜਾ ਪ੍ਰੋਸੈਸ ਹੈਗਾ ਵਿੱਚ ਅਸੀਂ ਅੱਜ ਪੇਸ਼ ਕਰ ਰਹੇ ਹਾਂ ਕੀ ਲੱਗਦਾ ਇਹ ਸਾਰਾ ਕੁਝ ਠੱਗੀ ਢੋਰੀ ਦਾ ਮਾਮਲਾ ਹੀ ਹੈ ਇਹ ਬਿਲਕੁਲ ਨਹੀਂ ਇਹਦੇ ਜੋ ਕਾਫੀ ਗੱਡੀਆਂ ਜਿਹੜੀਆਂ ਨੇ ਮੋਡੀਫਾਈ ਹੁੰਦੀਆਂ ਨੇ ਉਹ ਅਥਰਾਇਡ ਨਹੀਂ ਹੁੰਦੀਆਂ ਆਈਆਂ ਕਿਉਂਕਿ ਉਹਨਾਂ ਤੋਂ ਉਹਨਾਂ ਦੇ ਡੀਮਾ ਕਲੇਮ ਹੁੰਦਾ ਵੱਡੇ ਵੱਡੇ ਟਾਇਰ ਪਾਏ ਹੋਏ ਨੇ ਕਾਫੀ ਵੱਡੇ ਮਤਲਬ ਬਲਾਈਆਂ ਬਲਕਿ ਉਹਨਾਂ ਨੇ ਇਹ ਲੋਕਾਂ ਨੂੰ ਪੰਜ-ਪੰਜ 4-4 ਲੱਖ ਰੁਪਏ ਦੇ ਵੇਚ ਦਿੰਦੇ ਨੇ ਜਦ ਕਿ 1.5 ਲੱਖ 1.5 ਲੱਖ ਦੀ ਤਿਆਰ ਹੁੰਦੀ ਆ। ਮੈਂ ਪੰਜ ਪੰਜ ਗੱਡੀਆਂ ਉਸ ਦਿਨ ਫੜੀਆਂ ਸੀ ਤੇ ਉਹ ਸਾਡੇ ਕੋਲੇ ਕਸਟਡੀ ਚ ਨੇ ਉਹਨਾਂ ਦੇ ਇੰਸਪੈਕਸ਼ਨ ਵੀ ਕਰਵਾ ਰਹੇ ਹਾਂ ਅਸੀਂ ਉਸ ਤੋਂ ਇਲਾਵਾ ਵੀ ਹੋਰ ਕੁਝ ਸਾਹਮਣੇ ਆਇਆ ਵੀ ਪੰਜ ਗੱਡੀਆਂ ਨਹੀਂ ਅੱਜ ਅੱਜ ਰਿਮਾਂਡ ਦੇ ਵਿੱਚ ਅਸੀਂ ਉਹਨਾਂ ਨੂੰ ਪੁੱਛ-ਕਿਛ ਕਰਨੀ ਹੈ ਕਿ ਰਿਮਾਂਡ ਤੋਂ ਮਿਲਣ ਤੋਂ ਬਾਅਦ ਜਿਲੇ ਕੋਈ ਅੱਗੇ ਸਾਹਮਣੇ ਆਊਗਾ ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਬਾਕੀ ਇਨਵੈਸਟੀਗੇਸ਼ਨ ਦਾ ਮੈਟਰਾ ਜੋ ਵੀ ਹੋਊਗਾ ਉਹ ਅਸੀਂ ਐਜ਼ ਅ ਲਾਅ ਪ੍ਰੋਸੈਸ ਦੇ ਤਦਕ ਚੱਲ ਰਿਹਾ ਹੈ ਦੋ ਬੰਦੇ ਅਰੇਸਟ ਹੋਏ ਮਾਮਲੇ 'ਚ ਇੱਕ ਪਹਿਲਾਂ ਅਰੇਸਟ ਕੀਤਾ ਸੀ ਬੇਲ ਆਊਟ ਆ ਇਹ ਦੂਜਾ ਇਹ ਨੇ ਤੇ ਬਾਕੀ ਕੁਛ ਇਹਨਾਂ ਨੇ ਬੋਗਸ ਐਡਰੈਸ ਵੀ ਵੀ ਦਿੱਤੇ ਹੋਏ ਆ ਜਿਵੇਂ ਇੰਦਰਜੀਤ ਹੈਗਾ ਉਹਦਾ ਐਡਰੈਸ ਹੋਊਗਾ ਜੀ ਵੈਰੀਫਾਈ ਕਰ ਰਹੇ ਹਾਂ ਅਸੀਂ ਇਹਦੇ ਚ ਇੱਕ ਅੰਦਰਜੀਤ ਬੰਦੇ ਦਾ ਨਾਮ ਇਨਵੋਲਵ ਹੈ ਇੱਕ ਨਵੀਨ ਕੁਮਾਰ ਦਾ ਉਹਨਾਂ ਬਾਰੇ ਵੈਰੀਫਿਕੇਸ਼ਨ ਚਾਹੀਦੀ ਹੈ ਤਫਤੀਸ਼ ਕਰਨ ਤੋਂ ਪਹਿਲਾਂ ਵੀ ਰਿਵਾਈਜ਼ ਵੈਰੀਫਾਈ ਕਰਨਾ ਹੈ